ਕੀ ਗੱਲ ਹੋਈ ਆ, ਇੱਧਰ ਲੈ ਆਈ ਆ ਮੈਨੂੰ?
ਗੱਲ ਕੀ ਹੋਣੀ ਆ, ਤੁਸੀਂ ਕੱਲ ਦੋਵੇਂ ਜਾਣੇ ਲਵਲੀ ਨੂੰ ਗੁੱਸੇ ਨਹੀਂ ਹੋਏ?
ਆਹੋ।
ਉਹ ਕੋਠੇ ਤੇ ਖਲੋਤਾ ਸੀ ਚੁੱਪ ਕਰਕੇ ਜਾ ਕੇ।
ਹਾਂ।
ਤੇ ਮੈਂ ਲੱਭਦੀ ਲੱਭਦੀ ਤਾਂ ਚਲ ਗਈ। ਤੇ ਮੈਂ ਕਿਹਾ ਤੂੰ ਇੱਥੇ ਕਿਉਂ ਖਲੋਤਾ ਵਾ?
ਅੱਛਾ। ਹਾਂ।
ਇਹ ਮੈਨੂੰ ਦੋਵੇਂ ਜਾਣਿਆਂ ਨੇ ਬੜੀਆਂ ਗੱਲਾਂ ਕੀਤੀਆਂ ਵਾ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਜੇ ਤੂੰ ਗਿਆ ਹਾਂ ਤੇ ਦੱਸ ਕੇ ਜਾਂਦਾ ਵੀ ਮੈਂ ਧਾਰੀਵਾਲ ਜਾਣਾ। ਤੂੰ ਬਹਾਨਾ ਸਾਨੂੰ ਗੁਰਦਾਸਪੁਰ ਦਾ ਲਿਆ ਤੇ ਗਿਆ ਤੂੰ ਧਾਰੀਵਾਲ।
ਅੱਛਾ।
ਤੇ ਪਰ ਨਾ ਮੈਨੂੰ ਨਾ ਦਾਲ 'ਚ ਕੁਛ ਕਾਲਾ ਲੱਗਦਾ, ਕਹਿੰਦਾ ਮੈਂ ਮਰਜ਼ੀ ਦਾ ਵਿਆਹ ਕਰਵਾਉਣਾ ਜੇ। ਮੈਨੂੰ ਤਾਂ ਆਪ ਗੱਲ ਸੁਣ ਕੇ ਡਰ ਜਿਹਾ ਲੱਗਣ ਡਿਆ ਵਾ।
ਨਹੀਂ ਤੇ ਜੇ ਮਰਜ਼ੀ ਦਾ ਵਿਆਹ ਕਰਾਉਣਾ ਸੀ ਇਹਨੇ ਤੇ ਸਾਨੂੰ ਗੱਲ ਤੇ ਕਰੇ ਵੀ ਮੈਂ ਆਪਣੀ ਮਨਪਸੰਦ ਦਾ ਕਰਾਉਣਾ।
ਹੁਣ ਪੁੱਛ ਲਿਓ ਫਿਰ ਹੌਲੀ ਨਾਲ, ਹੋਰ ਕੀ ਆ। ਜੇ ਰੌਲਾ ਪਾਓਗੇ ਤੇ ਲੋਕਾਂ ਨੂੰ ਤਮਾਸ਼ਾ ਵਿਖਾਲੋਗੇ, ਤੇ ਜੇ ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਊਗੀ ਤੇ ਲੋਕਾਂ ਨੂੰ ਨਾ ਹੀ ਪਤਾ ਲੱਗੂਗਾ।
ਮੇਰੀ ਗੱਲ ਸੁਣ, ਜੇ ਤੂੰ ਉਹਨੂੰ ਦੱਸਿਆ ਸੀ ਵੀ ਲਵਲੀ ਅਸੀਂ ਤੇਰੇ ਮਾਸੀ ਨਾਲ ਗੱਲਬਾਤ ਕੀਤੀ ਆ ਵੀ ਰਿਸ਼ਤੇ ਦੀ, ਤੇ ਉਦੋਂ ਹੀ ਦੱਸਦਾ।
ਮੈਂ ਤਾਂ ਕੱਲ ਵੀ ਕਿਹਾ, ਮੈਂ ਕਿਹਾ ਤੇਰਾ ਮੈਂ ਵਿਆਹ ਕਰ ਦੇਣਾ ਵਾ, ਤੇ ਜਿਹੜਾ ਤੂੰ ਭੱਜਾ ਫਿਰਦਾ ਆਪੇ ਘਰ ਤੇ ਬਵੇਂਗਾ। ਤੇ ਗਾੜੀਆਂ ਮੈਨੂੰ ਬਣਾ ਸਵਾਰ ਕੇ ਆਂਦਾ ਵੀ ਵਿਆਹ ਨਾ ਤੁਸੀਂ ਨਾ ਮੇਰਾ ਕਰੋ, ਮੈਂ ਆਪੇ ਕਰਾਉਣਾ ਵਾ, ਮਰਜ਼ੀ ਦਾ ਵਿਆਹ ਹੋਊਗਾ ਮੇਰਾ। ਤੇ ਮੈਂ ਤਾਂ ਉੱਥੇ ਚੁੱਪ ਕਰ ਗਈ, ਮੈਂ ਉਹਨੂੰ ਜਵਾਬ ਫਿਰ ਕੀ ਦਿੰਦੀ?
ਰਮਨ, ਇਹ ਗੱਲਾਂ ਦਾ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਜਿਹੜਾ ਤੁਰਿਆ ਫਿਰਦਾ ਇਹਨੇ ਕੋਈ ਨਾ ਕੋਈ ਚੰਦ ਚਾੜਨਾ ਚਾੜਨਾ।
ਚੱਲ ਹਾਂ ਗੱਲਾਂ ਹੁਣ ਛੱਡੋ, ਹੁਣ ਤੁਸੀਂ ਬਹਿ ਕੇ ਤੇ ਉਹਨਾਂ ਜੋਬਨ ਨਾਲ ਵੀ ਕਰ ਲਓ ਸਲਾਹ, ਤੇ ਜਿੱਥੇ ਕਹਿੰਦਾ ਵਾ ਨਾ ਕਰ ਦੋ। ਮੈਨੂੰ ਇਹ ਡਰ ਵਾ ਇਹ ਨਾ ਹੋਵੇ ਸਾਨੂੰ ਦੱਸਿਓ ਬਿਨਾਂ ਹੀ ਘਰੋਂ ਚਲ ਜੇ, ਤੇ ਫੇਰ ਅਸੀਂ ਮਹੱਲੇ ਦੇ ਵਿੱਚ ਕੀ ਮੂੰਹ ਵਿਖਾਵਾਂਗੇ?
ਉਹ ਨਹੀਂ, ਮੈਂ ਕਰਦਾ ਜੋਬਨ ਨਾਲ ਗੱਲ ਵੀ ਜੋਬਨ ਨਾਲ ਗੱਲਬਾਤ ਹੈ ਤੇ ਹੁਣ ਮਾੜਾ ਮੋਟਾ ਚੁੰਨੀ ਚੜਾ ਤੇ ਕਰੀਏ।
ਮੇਰੀ ਗੱਲ ਸੁਣੋ, ਹੌਲੀ ਨਾਲ ਗੱਲ ਕਰਿਓ। ਉਹਦੀ ਘਰ ਦੀ ਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਤਾਂ ਸਾਰੇ ਦੱਸ ਦੇਣਾ ਵਾ, ਤੁਹਾਨੂੰ ਪਤਾ ਤਾਂ ਹੈਗਾ, ਉਹ ਤਾਂ ਅੱਗੇ ਲਵਲੀ ਦੇ ਮਗਰ ਪਈ ਰਹਿੰਦੀ ਆ।
ਤੇ ਰਮਨ, ਘਰ 'ਚ ਜਦੋਂ ਗੱਲ ਹੋਣੀ ਆ ਪਤਾ ਤਾਂ ਲੱਗਣਾ ਹੀ ਆ ਉਹਨੂੰ, ਕਿੰਨਾ ਕੁ ਲੁਕਾ ਰੱਖਾਂਗੇ ਇਹਦੇ ਕੋਲ।
ਚੱਲ ਕਿਸੇ ਤਰੀਕੇ ਨਾਲ ਗੱਲ ਕਰ ਲਿਓ ਕਿ ਜਾਂਦੇ ਹੀ ਰੌਲਾ ਪਾ ਦੇਣਾ ਵੀ ਲਵਲੀ ਆਹ ਕੰਮ ਕਰਨ ਡਿਆ ਵਾ।
ਮੈਂ ਅੱਗੇ ਸੋਚਦਾ ਹੁੰਦਾ ਸੀ, ਮੈਂ ਕਿਹਾ ਇਹਨੇ ਸਿਰ 'ਚ ਨਾ ਸਵਾਹ ਪਾਉਣੀ ਪਾਉਣੀ ਹੈ, ਉਹ ਗੱਲ ਹੋਈ ਹੈ।
ਚੱਲ ਕੋਈ ਨਹੀਂ, ਹੁਣ ਵੀ ਉਹਨੇ ਦੱਸਤਾ ਵਾ ਨਾ ਸਾਨੂੰ। ਤੇ ਇਹਦਾ
ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ ਤੇ ਤੂੰ ਕਹਿੰਦੀ ਨਿਆਣਾ ਵਾ ਉਹ, ਹੁਣ ਹੋ ਗਿਆ ਸਿਆਣਾ। ਮੈਂ ਕਹਿੰਦਾ ਹੁੰਦਾ ਸੀ ਨਾ।
ਉਹ ਕੋਈ ਗੱਲ ਨਹੀਂ, ਜੇ ਨਿਆਣੇ ਕੋਲ ਗਲਤੀ ਹੋ ਹੀ ਗਈ ਆ ਤਾਂ ਅਜੇ ਵੀ ਕੀ ਹੋਇਆ, ਉਹਨੇ ਦੱਸਤਾ ਵਾ ਤੇ ਇਹਦਾ ਹੱਲ ਕੱਢ ਲਓ ਕੋਈ ਤੁਸੀਂ।
ਚੱਲ ਮੈਂ ਕਰਦਾ ਫਿਰ ਜੋਬਨ ਨਾਲ ਗੱਲ।
ਕਰ ਲਓ ਤੁਸੀਂ ਉਹਦੇ ਨਾਲ ਗੱਲ।
ਆਹ ਕੀ ਕਹਿੰਦਾ।
ਚੱਲ ਇੰਨਾ ਸ਼ੁਕਰ ਵਾ ਇਹ ਮੰਨ ਗਏ ਆ। ਮੈਨੂੰ ਤੇ ਇਹ ਹੀ ਵੀ ਇਹ ਨਾ ਹੋਵੇ ਲਵਲੀ ਦੇ ਦਿਵਾਲੇ ਹੋ ਜਾਣਾ। ਉਹਨੂੰ ਨਖੱਤੇ ਨੂੰ ਕਹਿੰਦੀ ਵੀ ਹੁਣ ਜ਼ਬਾਨ ਨਾ ਖੋਲੀ ਤੇ ਗਾੜੀ ਕੋਈ ਗੱਲ ਨਾ ਕਰੀ। ਹੁਣ ਤੇ ਮੈਂ ਗੱਲ ਸਾਂਭ ਲਈ ਓ।
ਫੋਨ ਕਿਹਦਾ ਆਉਣ ਡਿਆ ਵਾ? ਲਵਲੀ ਦਾ? ਚੁੱਕਾਂ ਭਲਾ, ਹੁਣ ਕੀ ਕਹਿਣਾ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਉੱਦਾਂ ਲਾਇਆ ਫੋਨ? ਅੱਛਾ ਅੱਛਾ, ਠੀਕ ਆ। ਹਾਂਜੀ ਹਾਂਜੀ, ਨਹੀਂ ਵਧੀਆ, ਸਭ ਠੀਕ ਠਾਕ ਆ। ਤੁਸੀਂ ਦੱਸੋ ਕਿੱਦਾਂ ਘਰੇ ਠੀਕ ਠਾਕ? ਅੱਛਾ ਅੱਛਾ, ਚਲੋ ਵਧੀਆ। ਵਿਆਹ ਵਾਲੀ ਗੱਲ? ਵਿਆਹ ਵਾਲੀ ਮੇਰੀ ਸੁਣੋ ਧਿਆਨ ਦੇ ਨਾਲ ਗੱਲ।
ਮੈਂ ਤੁਹਾਨੂੰ ਗੱਲ ਇਹ ਕਰਨੀ ਹੈ ਤੁਹਾਡੇ ਨਾਲ ਵੀ ਪਹਿਲਾਂ ਤੇ ਆਪਣਾ ਰਿਕਾਰਡ ਚੰਗਾ ਬਣਾਓ। ਆਹ ਫਿਰਨ ਤੁਰਨ ਵਾਲਾ ਕੰਮ ਜਿਹੜਾ ਇਹ ਥੋੜ੍ਹਾ ਘੱਟ ਕਰੋ ਤੇ ਬਾਕੀ ਘਰ ਦੇ ਵਿੱਚ ਵੀ ਥੋੜ੍ਹੀ ਬਹੁਤੀ ਇੱਜ਼ਤ ਬਣਾਓ ਆਪਣੀ। ਮੈਨੂੰ ਲੱਗਦਾ ਨਹੀਂ ਕਿ ਤੁਹਾਡੇ ਵੀ ਘਰ ਦੇ ਵਿੱਚ ਇੱਜ਼ਤ ਹੋਊਗੀ ਤੁਹਾਡੀ। ਪਤਾ ਦੱਸ ਕਿਉਂ ਨਹੀਂ ਪਤਾ ਲੱਗ ਹੀ ਜਾਂਦਾ ਆਂਢ ਗੁਆਂਢ, ਜਦੋਂ ਮੈਂ ਰਹਿ ਕੇ ਆਈ ਹਾਂ ਹੁਣ ਤਾਂ ਪਤਾ ਲੱਗਦਾ ਹੀ ਆ। ਨਾਲੇ ਕੰਮ ਕੁਮ ਥੋੜ੍ਹਾ ਬਹੁਤਾ ਕਰਿਆ ਕਰੋ ਲਾਗੋਂ, ਵੱਡੇ ਭਰਾ ਦੇ ਨਾਲ ਹੈਲਪ ਕਰਾਇਆ ਕਰੋ, ਫਿਰ ਹੀ ਚੰਗੇ ਲੱਗੀਦਾ ਵਾ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣੋ, ਸਾਡੇ ਘਰ ਦੇ ਜਿਹੜੇ ਉਹ ਬੜੇ ਆ ਗੁੱਸੇ ਵਾਲੇ, ਸਭ ਤੋਂ ਮੇਨ ਗੱਲ। ਹਾਂਜੀ, ਨਹੀਂ ਮੈਨੂੰ ਤੇ ਮੰਨਣੀ ਪੈਣੀ ਹੈ ਇਹਨਾਂ ਦੀ। ਤੇ ਜੇ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਮੁੰਡਾ ਚਾਹੇ ਇਦਾਂ ਕਰਦਾ ਵਾ, ਫਿਰਨ ਤੁਰਨ ਵਾਲਾ ਹੀ ਕੰਮ ਧੰਦਾ ਕੋਈ ਨਹੀਂ ਕਰਦਾ, ਤੇ ਫਿਰ ਤੇ ਇਹਨਾਂ ਨੇ ਵਿਆਹ ਬਿਲਕੁਲ ਨਹੀਂ ਜੇ ਕਰਨਾ। ਮੈਂ ਤੁਹਾਨੂੰ ਸਿੱਧੀ ਸਿੱਧੀ ਗੱਲ ਦੱਸਣ ਦੀ ਆ। ਹਾਂਜੀ, ਤੇ ਚਲੋ ਬੰਦਾ ਕਿਤੇ ਲੱਗ ਲੁੱਗ ਹੀ ਜਾਂਦਾ ਆ, ਥੋੜ੍ਹੇ ਆ ਪ੍ਰਾਈਵੇਟ ਥਾਵਾਂ ਤੇ ਬੰਦਾ ਲੱਗ ਜਾਂਦਾ ਆ। ਬਸ ਫਿਰ ਇਹੀ ਤੇ ਗੱਲਾਂ ਆ ਨਾ, ਕੰਮ ਕਰਨ ਨੂੰ ਜੋ ਜੀ ਕਿੱਥੋਂ ਕਰਨਾ ਵਾ, ਧਿਆਨ ਤੇ ਰਹਿਣਾ ਸ਼ਹਿਰ ਵੱਲ ਨੂੰ ਵੀ ਮੋਟਰਸਾਈਕਲ ਤੇ ਚੜ੍ਹ ਕੇ ਆਨੂੰ ਚੱਲ ਜਾਓ ਤੇ ਆਨੂੰ ਚੱਲ ਜਾਓ। ਤੇ ਨਾਲੇ ਮੇਰੀ ਗੱਲ ਸੁਣੋ ਵੀ ਇੱਧਰ ਨੂੰ ਥੋੜ੍ਹਾ ਫੇਰਾ ਘੱਟ ਹੀ ਰੱਖਿਆ ਕਰੋ, ਚੰਗੇ ਨੀ ਗਾ ਲੱਗੀਦਾ, ਜੇ ਕੋਈ ਆਂਢ ਗੁਆਂਢ ਕਿਤੇ ਵੇਖ ਲੇ ਨਾ ਤੇ ਬੇਇੱਜ਼ਤੀ ਬੜੀ ਹੋਣੀ ਜੇ। ਉਹੋ ਹੀ ਨਾ, ਉਦਾਂ ਤਾਂ ਭਾਵੇਂ ਸਾਡਾ ਵਿਆਹ ਹੋ ਹੀ ਜਾਵੇ ਤੇ ਪਰ ਇਹਨਾਂ ਗੱਲਾਂ ਕਰਕੇ ਮੁੜ ਕੇ ਫਿਰ ਕੁਛ ਵੀ ਨਹੀਂ ਜੇ ਹੋਣਾ। ਸੋਚ ਕੇ ਦੱਸੂ, ਵੇਖ ਲਓ ਫਿਰ ਉਹ ਗੱਲਾਂ ਹੀ। ਸੋਚਣ ਵਾਲੀ ਗੱਲ ਨਹੀਂ ਹੈਗੀ ਇਹ, ਧਿਆਨ ਦੇ ਨਾਲ ਸੁਣ ਲਓ ਤੇ ਬਸ ਇਹਦੇ ਉੱਤੇ ਅਮਲ ਕਰ ਲਿਓ ਹੁਣ। ਚਲੋ ਠੀਕ ਆ, ਮੈਂ ਰੱਖਦੀ ਆ, ਮੈਂ ਵੀ ਕੰਮ ਡਈ ਸੀ ਕਰਨ ਤੇ ਮੈਂ ਕਿਹਾ ਪਤਾ ਨਹੀਂ ਕਿਹਦਾ ਫੋਨ ਆ ਗਿਆ। ਚਲੋ ਠੀਕ ਆ, ਓਕੇ ਓਕੇ।
ਰੁਪਿੰਦਰ, ਕਿਹਦਾ ਫੋਨ ਆਉਣ ਡਿਆ ਸੀ?
ਮੰਮੀ, ਫੋਨ ਕਿਸੇ ਦਾ ਵੀ ਨਹੀਂ, ਦੀਦੀ ਦਾ ਆਉਣ ਡਿਆ ਸੀ।
ਨਹੀਂ, ਤੇਰਾ ਹੀ ਖਿਆਲ ਕਿ ਮੈਂ ਸੁਣਿਆ ਨਹੀਂ ਕੁਝ? ਮੈਂ ਸਭ ਕੁਝ ਸੁਣ ਲਿਆ ਸੀ, ਖਲੋਤੀ ਸੀ ਮੈਂ। ਸੱਚੋ ਸੱਚ ਦੱਸ ਦੇ ਕਿਹਦਾ ਫੋਨ ਆਉਣ ਡਿਆ ਸੀ?
ਤੇ ਕੀ ਹੋਇਆ ਅੰਮੀ?
ਫੋਨ ਦੱਸ ਫਿਰ ਮੈਨੂੰ ਕਿਹਦਾ ਆਉਣ ਡਿਆ ਸੀ?
ਮੈਂ ਕਹਿਣ ਤਾਂ ਡਈ ਦੀਦੀ ਦਾ ਆਉਣ ਡਿਆ ਸੀ।
ਦੀਦੀ ਦਾ ਫੋਨ ਨਹੀਂ। ਇਹ ਝੂਠ ਬੋਲਣਾ ਕਦੋਂ ਸਿੱਖ ਲਿਆ ਮਾਂ ਪਿਓ ਨਾਲ? ਆਪਣੀਆਂ ਇਹਨਾਂ ਹਰਕਤਾਂ ਦਾ ਬਾਜ਼ ਆ ਜਾ। ਮੇਰੀ ਕੰਨ ਖੋਲ ਕੇ ਗੱਲ ਸੁਣ ਲਾ, ਜੇ ਤੇਰੇ ਡੈਡੀ ਨੂੰ ਪਤਾ ਲੱਗ ਗਿਆ ਨਾ ਤੇ ਤੇਰਾ ਕਾਲਜ ਜਾਣਾ ਸਭ ਕੁਝ ਬੰਦ ਕਰ ਦੇਣਾ, ਘਰੇ ਬਿਠਾ ਦੇਣਾ ਤੈਨੂੰ ਤੇ ਲੱਭਨੇ ਕੋਈ ਮੁੰਡਾ ਚੰਗਾ ਜਿਹਾ, ਤੇਰਾ ਫਾਹ ਵੱਢਣੇ ਆ।
ਤੇ ਮੰਮੀ, ਮੈਂ ਕਿਹੜੀ ਕੋਈ ਗਲਤੀ ਕੀਤੀ? ਮੈਂ ਕਹਿਣ ਡਈ ਦੀਦੀ ਦਾ ਫੋਨ ਆਉਣ ਡਿਆ ਸੀ।
ਮੁੰਡੇ ਕਿਹਦਾ ਫੋਨ ਆਉਣ ਡਿਆ ਸੀ ਜਿਹਦੇ ਨਾਲ ਗੱਲ ਕਰਨ ਡਈ? ਮੈਨੂੰ ਦੱਸ ਦੇ ਕਿਹਦਾ ਸੀ। ਅਜੇ ਗੱਲ ਤੇਰੀ ਤੇ ਮੇਰੀ ਹੈ, ਮਾਵਾਂ ਧੀਆਂ ਦੀ। ਕਰਨੀ ਆ ਡੈਡੀ ਨਾਲ ਗੱਲ, ਇਹ ਨਾ ਹੋਵੇ ਕੱਲ ਨੂੰ ਕਿਤੇ ਪਛਤਾਉਣਾ ਹੀ ਪੈ ਜੇ, ਮੁੜ ਕੇ ਇਹਨਾਂ ਮੇਰੇ ਦੁਆਲੇ ਹੋ ਜਾਣਾ ਆ। ਦੱਸ, ਇਹਦੀ ਕਿਸੇ ਪਰਵਰਿਸ਼ ਵਿੱਚ ਕਮੀ ਰਹਿਣ ਦਿੱਤੀ ਸੀ? ਸਭ ਕੁਝ ਚੰਗਾ ਭਲਾ ਮਿਲਣ ਡਿਆ ਸੀ। ਪਰ ਅੱਜ ਕੱਲ ਦੇ ਨਿਆਣੇ ਵੀ ਨਾ ਮਾਂ ਪਿਓ ਬਾਰੇ ਸੋਚਦੇ ਨਹੀਂ ਗੇ ਕੁਝ ਵੀ।
ਜੋਬਨ, ਪੱਠੇ ਲੱਗਾ ਕੁਤਰਨ?
ਉਹ ਯਾਰ ਡੈਡੀ ਆਗ ਲਿਆਂਦੇ ਸੀਗੇ।
ਅੱਛਾ।
ਮੈਂ ਕਿਹਾ ਚੱਲ ਕੁਤਰ ਛੱਡਣਾ ਵਾ, ਉਦਾਂ ਕੱਲਾ ਖਾਂਦੀਆਂ ਨਹੀਂ ਆ।
ਉਹ ਪੁੱਤ, ਮੈਂ ਤੇ ਤੇਰੇ ਨਾਲ ਗੱਲ ਕਰਨ ਆਇਆ ਵਾਂ ਘਰੋਂ।
ਕੀ ਹੋਇਆ?
ਉਹ ਹੋਣਾ ਕੀ ਆ, ਲਵਲੀ ਨੇ ਕਦੇ ਮਾਂ ਆਪਣੀ ਨੂੰ ਕਹਿਤਾ ਵੀ ਮੈਂ ਮਰਜ਼ੀ ਦਾ ਵਿਆਹ ਕਰਾਉਣਾ ਵਾ।
ਮਰਜ਼ੀ ਦਾ ਵਿਆਹ?
ਆਹ।
ਉਹ ਇਹ ਕਿਹੜਾ ਕੰਮ ਫੜਿਆ ਇਹਨੇ?
ਮੈਨੂੰ ਪਤਾ ਸੀ ਵੀ ਇਹਨੇ ਕੋਈ ਨਾ ਕੋਈ ਕੰਮ ਇਹ ਕਰਨਾ ਹੀ ਆ, ਜਿਹੜਾ ਸਵੇਰ ਤੋਂ ਜਾਂਦਾ ਸ਼ਾਮਾਂ ਨੂੰ ਆਉਂਦਾ ਨਾ।
ਨਹੀਂ, ਫਿਰ ਇਹ ਜਿੱਥੇ ਜਾਂਦਾ ਫਿਰ ਉਧਰ ਹੀ ਜਾਂਦਾ ਹੋਊਗਾ, ਫਿਰ ਹੋਰ ਕਿੱਥੇ ਜਾਂਦਾ ਵਾ?
ਹੁਣ ਵੇਖ ਲਾ ਵੀ ਗੁਰਦਾਸਪੁਰ ਦਾ ਕਹਿ ਕੇ ਤੇ ਗਿਆ ਧਾਰੀਵਾਲ, ਤੇ ਉਧਰ ਹੀ ਖੇ ਖਾਣ ਗਿਆ ਹੋਣਾ ਵਾ।
ਦੱਸ ਇਹਦੇ ਕੰਮ ਵੇਖ ਲੈ। ਹੁਣ ਕੀ ਕਰਨਾ, ਤੁਸੀਂ ਕੀ ਸੋਚਿਆ ਫਿਰ?
ਹੁਣ ਮੈਂ ਤੇਰੇ ਨਾਲ ਹੀ ਸਲਾਹ ਕਰਨ ਆਇਆ ਵਾਂ ਵੀ ਹੁਣ ਇਹਦਾ ਕੀ ਕਰੀਏ, ਚੁੰਨੀ ਚੜਾ ਕਰ ਦਈਏ ਫਿਰ?
ਉਹ ਚੁੰਨੀ ਚੜਾ ਦੇ ਡੈਡੀ, ਤੁਸੀਂ ਕਹਿ ਰਹੇ ਕਰ ਦੇਣਾ ਵਾ।
ਹਾਂ।
ਉਹ ਕੁੜੀ ਕੋ ਹੱਥ ਥੋੜੀ ਫੜੀ ਆ। ਪਹਿਲਾਂ ਅਗਲਿਆਂ ਨਾਲ ਗੱਲ ਕਰਾਂਗੇ, ਉਹਨਾਂ ਨੂੰ ਮਨਾਵਾਂਗੇ ਤੇ ਫੇਰ ਹੀ ਆ। ਤੇ ਅਗਲੇ ਪੁੱਛਣਗੇ ਨਾ ਵੀ ਮੁੰਡਾ ਕੀ ਕਰਦਾ ਵਾ, ਕੀ ਦੱਸਾਂਗੇ ਉੱਥੇ?
ਓਏ ਉਹ ਗੱਲਬਾਤ ਉਹਨਾਂ ਦੀ ਹੋ ਗਈ ਆ।
ਹੂੰ।
ਤੇ ਉਹ ਇਹਨੇ ਕਿਤੇ ਆਪਣੀ ਮਾਂ ਨੂੰ ਵੀ ਕਿਹਾ ਵਾ ਵੀ ਮੈਂ ਦੱਸਤਾ ਉਹਨੇ ਆਪਣੇ ਘਰ ਕੁੜੀ ਵਾਲੇ ਨੇ।
ਅੱਛਾ।
ਵੀ ਕੁੜੀ ਨੇ ਆਪਣੇ ਮਾਂ ਪਿਓ ਨੂੰ ਦੱਸਤਾ ਵਾ ਵੀ ਮੈਂ ਵਿਆਹ ਕਰਾਉਣਾ ਵਾ ਉਹਦੇ ਮੁੰਡੇ ਨਾਲ।
ਅੱਛਾ।
ਤੇ ਮੈਂ ਕਿਹਾ ਮੈਂ ਚੱਲ ਜੋਬਨ ਨਾਲ ਗੱਲ ਕਰਨਾ ਵਾ, ਤੇ ਮਾਂ ਤੇਰੀ ਨੇ ਹੁਣ ਮੈਨੂੰ ਦੱਸਿਆ ਵਾ। ਤੇ ਹੁਣ ਫਿਰ ਇਹ ਤਾਂ ਕੀ ਕਰੀਏ ਇਲਾਜ ਫਿਰ ਹੁਣ?
ਦੱਸ ਕਰਨਾ ਕੀ ਫਿਰ, ਮੰਮੀ ਨੂੰ ਕਹੋ ਕਿ ਵਿੱਚ ਵੇਖੋ ਜੇ ਕੋਈ ਬੰਦਾ ਪੈਂਦਾ ਵਾ ਤੇ ਪਾ ਕੇ ਤੇ ਫਿਰ ਕਰ ਦੋ, ਫਿਰ ਕੀ ਕਰਨਾ ਹੁਣ?
ਆਹੋ, ਕਰਨਾ ਤੇ ਪੈਣਾ ਹੀ ਆ।
ਓਏ ਆਹੋ, ਹੁਣ ਜੇ ਨਹੀਂ ਹਟਦਾ ਤੇ ਫਿਰ ਕੀ ਕਰੀਏ?
ਤੇ ਮੈਂ ਜੇ ਉਹਨੂੰ ਕਿਹਾ ਵੀ ਜੇ ਮੈਂ ਇਹਨੂੰ ਘਰੋਂ ਕੱਢ ਦੇਣਾ, ਐਉਂ ਕਰ ਦੇਣਾ, ਤੇ ਮੈਨੂੰ ਕਹਿੰਦੀ ਜੇ ਆਪਣੇ ਆਪ ਲਿਆਊਗਾ ਤੇ ਫੇਰ ਕੀ ਕਰੇਗਾ?
ਦੱਸ, ਤੇ ਇਹ ਤੇ ਫਿਰ ਧਮਕੀਆਂ ਹੋ ਗਈਆਂ।
ਮੈਂ ਕਿਹਾ ਚੱਲ ਮੈਂ ਤੂੰ ਸਿਆਣਾ ਵਾ ਪੁੱਤ, ਹੁਣ ਤੂੰ ਹੀ ਸਲਾਹ ਦੇ।
ਕੋਈ ਨਹੀਂ, ਮੈਂ ਇਹਦੇ ਨਾਲ ਗੱਲ ਕਰ ਲੈਣਾ, ਮੈਨੂੰ ਪੁੱਛਣਾ ਵਾ ਵੀ ਕੀ ਹਿਸਾਬ ਕਿਤਾਬ ਆ, ਦੱਸ ਫਿਰ। ਤੇ ਫਿਰ ਵੇਖ ਕੇ ਵਿੱਚ ਪਾ ਕੇ ਬੰਦਾ ਕੋਈ ਤੇ ਖਲਾਸੀ ਤੇ ਕਰਾਓ, ਜੇ ਮੁੜ ਕੇ ਬਾਹਰ ਕਿਤੇ ਫੜਿਆ ਗਿਆ ਤੇ ਫਿਰ ਕਿੱਥੇ ਜਾਣਾ ਵਾ?
ਆਹੋ, ਫਿਰ ਔਖੇ ਹੋਵਾਂਗੇ।
ਆਹੋ।
ਫਿਰ ਠਾਣੋ ਠਾਣੀ ਹੋਵਾਂਗੇ, ਬੇਇੱਜ਼ਤੀ ਜਦੀ।
ਕੋਈ ਗੱਲ ਨਹੀਂ, ਮੈਂ ਕਰਦਾ ਵਾਂ ਇਹਦੇ ਨਾਲ ਗੱਲ, ਪੱਠੇ ਕੁਤਰ ਕੇ ਨਾ ਮੈਂ ਜਾਣਾ ਇਹਦੇ ਵੱਲ।
ਆ ਜਾਈ ਮੇਰਾ ਪੁੱਤ ਕਰੀ ਤਾਂ।
ਆ ਫਿਰ ਮੈਂ ਕਰਦਾ, ਕੋਈ ਗੱਲ ਨਹੀਂ ਗੱਲ ਹੈ।
ਹਾਂ ਠੀਕ ਹੈ, ਚੰਗਾ।
ਪੁੱਠੇ ਕੰਮ ਇਹ ਮੁੰਡੇ ਨੇ ਫੜੇ, ਦੱਸ ਨਾ ਕੋਈ ਕੰਮ ਨਾ ਕਾਰ, ਤੇ ਕਿਹੜੇ ਕੰਮੀ ਪਿਆ ਵਾ ਇਹ। ਹੁਣ ਉੱਥੇ ਜਾ ਕੇ ਪਹਿਲਾਂ ਗੱਲ ਕਰਾਂਗੇ, ਅਗਲੇ ਸਾਡੀ ਬੇਇੱਜ਼ਤੀ ਕਰਦੇ ਤੇ ਕਿੱਥੇ ਜਾਣਾ। ਸਿਆਪਾ।
ਬੈਠੇ ਜੇ, ਮੈਂ ਜਾਣਾ ਨਹੀਂ ਡਿਊਟੀ ਅੱਜ?
ਜਾਣਾ, ਥੋੜੀ ਦੇਰ ਠਹਿਰ ਕੇ ਜਾਣਾ।
ਅੱਛਾ ਅੱਛਾ, ਗੱਲ ਸੁਣੋ ਮੇਰੀ।
ਹਾਂ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਇਦਾਂ ਕਰੀਏ ਵੀ ਰੁਪਿੰਦਰ ਦਾ ਵਿਆਹ ਕਰ ਦਈਏ, ਕੋਈ ਮੁੰਡਾ ਵੇਖੋ ਚੰਗਾ।
ਦੱਸੋ। ਕਿਉਂ, ਪੜਾਉਣਾ ਨਹੀਂ ਉਹਨੂੰ?
ਰਹਿਣ ਤੇ ਪੜਾਉਣਾ ਇੱਥੇ ਨੂੰ, ਪੜ੍ਹਾ ਲਿਆ ਜਿੰਨਾ ਪੜਾਉਣਾ,
ਹੂੰ।
ਬੜਾ ਜਿੰਨਾ ਪੜ੍ਹ ਗਈ ਨਾ, ਇੰਨਾ ਹੀ ਬੜਾ ਆ।
ਮੈਂ ਤਾਂ ਕਹਿੰਦਾ ਪੜ੍ਹ ਲੈਂਦੇ ਉਹਨੂੰ, ਠੀਕ ਆ, ਵਿਆਹ ਵੀ ਕਰਨਾ, ਕੋਈ ਗੱਲ ਨਹੀਂ, ਕਿਸੇ ਪਾਸੇ ਲੱਗੂਗੀ, ਥੋੜਾ ਬਹੁਤਾ ਕੋਈ ਹੱਥ 'ਚ ਹੋਊਗਾ ਹੁਨਰ, ਕਿਤੇ ਜੌਬ ਕਰਨ ਜੋਗੀ ਹੋ ਜਾਊਗੀ।
ਮੈਂ ਤੁਹਾਨੂੰ ਇਹ ਕਹਿਣ ਡਈ ਆ ਵੀ ਹੁਣ ਗਾਂਹ ਟਾਈਮ ਨਾਲ ਇਹਦਾ ਕਰਾਂਗੇ ਤੇ ਮੁੜ ਕੇ ਮੁੰਡੇ ਦਾ ਕਰਾਂਗੇ ਵਿਆਹ।
ਹੂੰ ਹੂੰ।
ਇਸ ਕਰਕੇ ਕਹਿਣ ਡਈ ਆ, ਤੁਸੀਂ ਹੁਣ ਤੋਂ ਵੇਖਣਾ ਸ਼ੁਰੂ ਕਰੋਗੇ ਕੋਈ ਮੁੰਡਾ ਤੇ ਕਿਤੇ ਲੱਗ ਕਰਦਿਆਂ ਕਰਦਿਆਂ ਵੀ ਟਾਈਮ ਲੱਗ ਜਾਂਦਾ ਆ ਲੱਭਦਿਆਂ ਵੀ।
ਚੱਲ ਵੇਖ ਲਾ, ਕੋਈ ਪਰਿਵਾਰ ਹੀ ਉਦਾਂ ਦਾ ਲੱਭ ਲਾਂਗੇ, ਆਪੇ ਨਾਲ ਤੇ ਪੜਾਉਂਦੇ ਰਹਿਣਗੇ।
ਚਲੋ ਵੇਖ ਲਓ, ਜੇ ਤੁਹਾਨੂੰ ਕੋਈ ਇਦਾਂ ਠੀਕ ਲੱਗਦਾ ਨਾ ਤੇ ਇਦਾਂ ਦਾ ਲੱਭ ਲਓ।
ਹੂੰ
ਮੈਂ ਤਾਂ ਕਹਿਣ ਡਈ ਆ ਤੇ ਮੁੜ ਕੇ ਉਮਰ ਹੋ ਜਾਣੀ ਜ਼ਿਆਦਾ ਤੇ ਮੁੜ ਕੇ ਇਹ ਨਾ ਵੀ ਸਾਨੂੰ ਪਛਤਾਉਣਾ ਪਵੇ।
ਹੂੰ ਹੂੰ ਕਿਉਂ, ਕੀ ਗੱਲ, ਕੋਈ ਗੱਲ ਹੋਈ ਆ?
ਨਹੀਂ ਨਹੀਂ, ਗਲਤ ਨਹੀਂ ਕੋਈ ਵੀ ਹੋਈ।
ਹੂੰ
ਮੈਂ ਕਹਿਣ ਜਿਹੜਾ ਕੰਮ ਹੋ ਜੇ ਨਾ ਉਹੋ ਹੀ ਵਧੀਆ ਆ।
ਹੂੰ ਚੱਲ ਕੋਈ ਨਹੀਂ, ਵੇਖਦੇ ਆ, ਪੁੱਛਦੇ ਆ ਕਿਸੇ ਨਾਲ, ਕਰਦੇ ਆ ਗੱਲ। ਠੀਕ ਹੈ,
ਚੱਲ ਤੁਸੀਂ ਦੋਵਾਂ ਜਣਿਆਂ ਕਰੋਗੇ ਗੱਲ ਤੇ ਫੇਰ ਹੀ ਚੱਲ ਕੇ ਨਾ ਕੋਈ ਦੱਸ ਪਊਗੀ ਤੇ ਫਿਰ ਕੇ ਵੇਖਣ ਵਾਲੇ ਬਣਾਂਗੇ। ਕਿਹੜੇ ਸਵੇਰੇ ਹੋ ਜਾਣਾ ਆ, ਫੇਰ ਵੀ ਟਾਈਮ ਲੱਗਦਾ ਹੁੰਦਾ ਆ।
ਚੱਲ ਵੇਖ ਲਾਂ, ਜੇ ਕੋਈ ਪਰਿਵਾਰ ਚੰਗਾ ਮਿਲੂਗਾ ਕਰ ਲਾਂਗੇ ਗੱਲ। ਠੀਕ ਆ,
ਤੁਸੀਂ ਨਾ ਮੇਰੀ ਗੱਲ ਵੱਲ ਜਰਾ ਕੁ ਗੌਰ ਕਰਿਓ, ਠੀਕ ਹੈ?
ਠੀਕ ਆ, ਕੋਈ ਨਹੀਂ, ਕਰ ਲੈਂਦੇ, ਪੁੱਛਦੇ ਆ ਕਿਸੇ ਨਾਲ, ਕਰਾਂਗੇ ਗੱਲ।
ਹਾਂ, ਇਹ
ਠੀਕ ਆ, ਚੱਲ ਜਿੱਥੇ ਵੀ ਕਿਤੇ ਕਰਾਂਗੇ ਨਾ, ਕੋਈ ਪਰਿਵਾਰ ਵੇਖਾਂਗੇ, ਉਹਨਾਂ ਕਹੇ ਵੀ ਤੁਸੀਂ ਪੜ੍ਹਾ ਲਓ ਅੱਗੇ।
ਬਸ ਤੁਹਾਨੂੰ ਪਤਾ ਨਹੀਂ ਕੀ ਸ਼ੌਂਕ ਚੜਿਆ ਆ। ਉਹ ਦੂਜੀ ਵੱਡੀ ਦਾ ਟਾਈਮ ਨਾਲ ਕਰਤਾ ਸੀ ਨਾ, ਤੇ ਇਹ ਵੀ ਇਹੋ ਸੋਚੋ ਪੜ੍ਹਾਉਣਾ ਪੜ੍ਹਾਉਣਾ, ਅਗਲੇ ਪੜ੍ਹਾਉਣ ਨਾ ਪੜ੍ਹਾਉਣ ਉਹਨਾਂ ਦੀ ਮਰਜ਼ੀ ਆ। ਆਪਣੀ ਜ਼ਿੰਮੇਵਾਰੀ ਜਿਹੜੀ ਨਾ ਉਹ ਤੋਂ ਫਾਰਗ ਹੋਵੋ ਬਸ।
ਚੱਲ ਵੇਖਦੇ ਆ, ਕੋਈ ਗੱਲ ਨਹੀਂ,
ਪੜ੍ਹਨਾ ਜਿਹੜਾ ਪੜ੍ਹ ਕੇ ਨਾ ਡੀਸੀ ਲੱਗਣਾ ਜਿਹੜਾ ਇੱਥੇ।
ਚੱਲ ਵੇਖਦੇ ਆ, ਕੋਈ ਕਰਦੇ ਆ ਗੱਲ। ਠੀਕ ਆ, ਮੈਂ ਜਾਵਾਂ ਜਰਾ।
ਚੱਲ ਜਾਓ ਹੋ ਫਿਰ। ਹੱਲ ਮੇਰੇ ਮਨ ਤੇ ਇੰਨਾ ਬੋਝ ਸੀ ਨਾ, ਥੋੜ੍ਹੀ ਬਹੁਤੀ ਚੱਲ ਗੱਲ ਕੀਤੀ ਇਹਨਾਂ ਨਾਲ, ਕੋਈ ਅਸਰ ਤਾਂ ਹੋਊਗਾ ਹੀ, ਕਰਨਗੇ ਹੀ ਕੋਈ ਰਿਸ਼ਤੇ ਬਾਰੇ ਗੱਲਬਾਤ ਕਿਸੇ ਨਾਲ। ਵਿਆਹੀਏ ਤਾਂ ਆਪਣੇ ਘਰ ਜਾਵੇ।
ਮੇਰਾ ਇਰਾਦਾ ਵਾ ਵੀ ਲਵਲੀ ਨਾਲ ਗੱਲ ਕਰ ਹੀ ਲਵਾਂ, ਇਹ ਨਾ ਹੋਵੇ ਵੀ ਕੋਈ ਅਣਹੋਣੀ ਹੋ ਜਾਏ ਇਹੋ ਜੀ ਤੇ ਮੁੜ ਕੇ ਕੰਮ ਇਕੱਠਾ ਨਾ ਹੋਵੇ। ਉਹ ਲਵਲੀ, ਉਰੇ ਆ।
ਹਾਂਜੀ ਭਾਜੀ।
ਕੀ ਕਰਨ ਡਿਆ?
ਉਹ ਵੀ ਨਹੀਂ, ਉੱਥੇ ਅੰਦਰ ਬੈਠਾ ਹੈ।
ਠੀਕ ਆ। ਡੈਡੀ ਆਏ ਸੀ ਮੇਰੇ ਕੋਲ ਹਵੇਲੀ 'ਚ।
ਕੀ ਕਹਿੰਦੇ?
ਕਹਿਣਾ ਕੁਣਾ ਕੀ ਉਹਨਾਂ ਨੇ, ਉਹ ਜਿਹੜੀ ਤੂੰ ਮੰਮੀ ਨੂੰ ਗੱਲ ਦੱਸੀ ਆ ਕੱਲ ਦੀ।
ਤੇ ਮੰਮੀ ਨੇ ਹੁਣ ਤੁਹਾਨੂੰ ਵੀ ਦੱਸਤੀ ਆ?
ਤੇ ਦੱਸਣਾ ਹੀ ਆ। ਪਹਿਲਾਂ ਮੈਨੂੰ ਇਹ ਦੱਸ ਵੀ ਤੇਰਾ ਇੰਨਾ ਹੌਸਲਾ ਵੱਧ ਕਿੱਦਾਂ ਗਿਆ ਵਾ? ਤੈਨੂੰ ਡਰ ਨਹੀਂ ਲੱਗਦਾ ਮਾਸਾ ਵੀ?
ਭਾਜੀ, ਮੈਂ ਮਰਜ਼ੀ ਨਾਲ ਹੀ ਵਿਆਹ ਕਰਾਉਣਾ ਵਾ।
ਮੇਰੀ ਗੱਲ ਸੁਣ, ਜੇ ਘਰਦਿਆਂ ਨੇ ਕੁੜੀ ਲੱਭ ਕੇ ਤੇ ਮੇਰਾ ਵਿਆਹ ਕੀਤਾ ਸੀ ਤੇ ਮਾੜਾ ਹੋ ਗਿਆ ਕੁਛ? ਦੱਸ ਮੈਨੂੰ।
ਕੋਈ ਗੱਲ ਨਹੀਂ, ਸਾਰਿਆਂ ਦੀ ਸਹਿਮਤੀ ਨਾਲ ਕਰਾਉਂਗਾ।
ਸਹਿਮਤੀ ਤੇ ਤਾਂ ਹੋਊਗੀ ਨਾ ਜੇ ਬੜਾ ਤੂੰ ਕਿਤੇ ਵਧੀਆ ਕੰਮ ਕਰਦੇ ਲੱਗਾ ਹੋਏਗਾ। ਅਗਲੇ ਜਦੋਂ ਸਾਨੂੰ ਪੁੱਛਣਗੇ ਵੀ ਮੁੰਡਾ ਕੀ ਕਰਦਾ ਤੇ ਕੀ ਜਵਾਬ ਦੇਵਾਂਗੇ? ਕੁੜੀ ਨੇ ਆਪਣੇ ਘਰ ਦੱਸਿਆ ਵਾ?
ਕੋਈ ਗੱਲ ਨੂੰ ਆਪੇ ਦੱਸ ਦੂਗੀ ਆਪੇ।
ਤੇ ਡੈਡੀ ਤੇ ਕਹਿਣ ਡੇ ਸੀ ਵੀ ਲਵਲੀ ਕਹਿਣ ਡਿਆ ਵੀ ਉਹਨੇ ਆਪਣੇ ਘਰ ਵੀ ਦੱਸਤਾ ਵਾ, ਸਾਡੀ ਸਾਰੀ ਗੱਲਬਾਤ ਹੋ ਗਈ ਹੈ।
ਨਹੀਂ, ਮੈਂ ਇੰਨੀ ਗੱਲ ਤਾਂ ਨਹੀਂ ਕਹੀ ਅਜੇ।
ਤੇ ਫਿਰ ਉਹਨਾਂ ਦੇ ਮਨ 'ਚ ਇਹੋ ਹੀ ਆ। ਤੂੰ ਉਹਨੂੰ ਸਮਝਾ, ਜੇ ਗੱਲ ਘਰ ਕਰਦੀ ਆ ਤੇ ਠੀਕ ਵਾ, ਨਹੀਂ ਤੇ ਵੇਖੋ ਫਿਰ, ਨਹੀਂ ਤੇ ਆਪਣੇ ਘਰ ਦੇ ਆਪਣੀ ਮਰਜ਼ੀ ਨਾਲ ਕਰ ਲੈਣਗੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮੈਂ ਕਹਿ ਦੇਣਾ ਉਹਨੂੰ। ਨਹੀਂ, ਪਰ ਮੈਂ ਮਰਜ਼ੀ ਨਾਲ ਵਿਆਹ ਕਰਾਉਣਾ, ਮੈਂ ਨਹੀਂ ਹੋਰ ਕਿਤੇ ਵੀ ਕਰਾਉਣਾ।
ਖਰੇ ਤੇਰੇ ਦਿਮਾਗ 'ਚ ਕੀ ਚੱਲਣ ਡਿਆ ਕੀ ਨਹੀਂ, ਤੂੰ ਕੀ ਸੋਚਦਾ ਫਿਰਦਾ ਵਾ? ਉਹ ਅਕਲ ਨੂੰ ਹੱਥ ਮਾਰ। ਉੱਥੇ ਜਾ ਕੇ ਮੰਨ ਲਾ ਗੱਲ ਕਰਾਂਗੇ, ਅਗਲੇ ਸਾਡੀ ਬੇਇੱਜ਼ਤੀ ਕਰ ਦੇਣਗੇ ਤੇ ਫਿਰ ਕਿੱਥੇ ਜਾਣਾ, ਕਿੱਥੇ ਮੂੰਹ ਦੇਣਾ ਈ?
ਉਹ ਭਾਜੀ, ਨਹੀਂ ਬੇਇੱਜ਼ਤੀ ਕਰਦੇ, ਮੈਂ ਸਾਰੀ ਗੱਲਬਾਤ ਕਰਕੇ ਤੇ ਫੇਰ ਹੀ ਤੁਹਾਨੂੰ ਖੜੂੰਗਾ।
ਵੇਖ ਲੈ, ਪਰਸੋਂ ਤੱਕ ਦਾ ਤੇਰੇ ਕੋਲ ਟਾਈਮ ਹੀ ਓ, ਗੱਲ ਕਰ ਲਾ, ਜੇ ਹੁੰਦੀ ਠੀਕ ਵਾ ਤੇ ਨਹੀਂ ਤੇ ਫਿਰ ਘਰਦਿਆਂ ਨੂੰ ਕਰ ਲੈਂਦੇ ਮਰਜ਼ੀ ਆਪਣੀ।
ਕੋਈ ਗੱਲ ਨਹੀਂ, ਮੈਂ ਦੱਸ ਦੇਣਾ ਤੁਹਾਨੂੰ ਉਹਨੂੰ ਫੋਨ ਕਰਕੇ।
ਜਾ ਕਰ ਲਾ ਗੱਲ ਜਾ।
ਹਾਂ।
ਸਮਝ ਨਹੀਂ ਆਉਂਦੀ, ਪਤਾ ਨਹੀਂ ਅਜੇ ਕਿਹੜੇ ਕੰਮੀ ਪਿਆ ਵਾ ਇਹ। ਜੋਤ, ਉਰੇ ਆ।
ਕੀ ਕਰਨ ਡੇ?
ਕੁਛ ਨਹੀਂ, ਉਹ ਨਿੱਕੇ ਮੋਟੇ ਕੰਮ ਤੇ ਲਵਲੀਨ ਨੂੰ ਡਈ ਹਾਂ।
ਗੱਲ ਕਰਨੀ ਇੱਕ ਤੇਰੇ ਨਾਲ ਵੀ।
ਹਾਂਜੀ, ਦੱਸੋ।
ਗਾਂਹ ਨਾ ਕਰੀ ਤੇ ਨਾ ਕਾਹਲੀ ਪਵੀਂ।
ਦੱਸੋ।
ਡੈਡੀ ਆਏ ਸੀ ਮੇਰੇ ਕੋਲ ਹਵੇਲੀ 'ਚ, ਉਹ ਡੇ ਕਹਿਣ, ਕਹਿੰਦੇ ਵੀ ਲਵਲੀ ਡਿਆ ਆਪਣੀ ਅੰਮੀ ਨੂੰ ਕਹਿਣ ਵੀ ਮੈਂ ਇਹ ਮਰਜ਼ੀ ਨਾਲ ਵਿਆਹ ਕਰਾਉਣਾ।
ਹੂੰ। ਅੱਛਾ। ਅੱਛਾ।
ਉਹ ਹੁਣ ਡੈਡੀ ਮੇਰੇ ਕੋਲ ਆਏ ਆ ਤੇ ਉਹ ਕਹਿਣ ਡੇ ਆ ਵੀ ਤੂੰ ਲਵਲੀ ਨਾਲ ਗੱਲ ਕਰ, ਸਮਝਾ ਉਹਨੂੰ। ਹੁਣ ਇਹ ਜੇ ਮੇਰੇ ਲਾਗੋਂ ਗਿਆ ਵਾ ਤੇ ਮੈਂ ਉਹਨੂੰ ਕੀ ਸਮਝਾਉਣਾ ਵਾ, ਉਹ ਤੇ ਮੈਨੂੰ ਸਮਝਾਉਣ ਪੈਂਦਾ ਵਾ ਅੱਗੋਂ।
ਕੁੜੀ ਦਾ ਪਤਾ ਕੌਣ ਆ?
ਮੈਨੂੰ ਨਹੀਂ ਪਤਾ ਕੌਣ ਵਾ, ਕਿੱਥੋਂ ਦੀ ਆ। ਡੈਡੀ ਮੈਨੂੰ ਇਹ ਗੱਲ ਕਹਿਣ ਡਿਆ ਵੀ ਉਹਨੇ ਘਰ ਗੱਲ ਕੀਤੀ ਕੁੜੀ ਨੇ ਵੀ, ਇਹ ਕਹਿਣ ਡਿਆ ਵੀ ਉਹਨੇ ਕੀਤੀ ਨਹੀਂ ਅਜੇ।
ਅੱਛਾ।
ਹੁਣ ਮੰਨ ਲਾ ਅਸੀਂ ਗੱਲ ਕਰਨ ਜਾਵਾਂਗੇ ਕਿਸੇ ਦੇ ਘਰ, ਅਗਲੇ ਸਾਡੀ ਬੇਇੱਜ਼ਤੀ ਨਾ ਕਰਨਗੇ ਵੀ ਤੁਸੀਂ ਕਿੱਧਰ ਮੂੰਹ ਚੁੱਕ ਕੇ ਤੁਰੇ ਫਿਰਦੇ ਜੇ।
ਉਹ ਤੇ ਹੈਗਾ ਹੀ ਆ।
ਕੋਈ ਬੰਦਾ ਵਿੱਚ ਹੋਵੇ, ਕੋਈ ਤਰੀਕੇ ਨਾਲ ਗੱਲ ਕੀਤੀ ਜਾਵੇ ਤੇ ਫੇਰ ਹੀ ਆ। ਇਹੋ ਜਿਹੇ ਕੰਮ 'ਚ ਕੋਈ ਆਉਂਦਾ?
ਚਲੋ ਤੁਸੀਂ ਕਾਹਲੇ ਨਾ ਪਾਓ, ਕਰ ਕੁਰ ਕੇ ਕਰ ਦੋ ਕੋਈ ਹੱਲ। ਜੇ ਉੱਥੇ ਨਾ ਕੀਤਾ ਤੇ ਇਹਨੇ ਹੋਰ ਕਿਤੇ ਕਰਾਉਣਾ ਨਹੀਂ ਆ।
ਇਹਨੇ ਉਦਾਂ ਛਿੱਤਰ ਖਾ ਲੈਣੇ ਕਿਸੇ ਕੋਲ।
ਰੋਜ਼ ਦਾ ਘਰ ਕਲੇਸ਼ ਰਹਿੰਦਾ, ਤੁਹਾਨੂੰ ਪਤਾ ਤੇ ਹੈਗਾ ਹੀ ਆ, ਹੋ ਸਕਦਾ ਉਹਦੇ ਆਏ ਸੁਧਰ ਜੇ।
ਉਹ ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਤਾਂ ਦੱਸਿਆ, ਮੈਂ ਕਿਹਾ ਚੱਲ ਤੈਨੂੰ ਪਤਾ ਹੋਣਾ ਚਾਹੀਦਾ ਗੱਲ ਦਾ, ਗਾਂਹ ਨਾ ਕਿਸੇ ਨਾਲ ਗੱਲ ਕਰੀ।
ਹਾਂਜੀ। ਨਹੀਂ, ਮੈਂ ਗਾਂਹ ਕੀ ਕਰਨੀ, ਮੈਨੂੰ ਤੇ ਇਹਦੇ ਲੱਛਣਾਂ ਦਾ ਉਦਾਂ ਹੀ ਪਤਾ ਵਾ।
ਠੀਕ ਹੈ, ਮੈਂ ਇਹਨੂੰ ਪਰਸੋਂ ਤੱਕ ਦਾ ਟਾਈਮ ਦਿੱਤਾ, ਮੈਂ ਕਿਹਾ ਪਰਸੋਂ ਤੱਕ ਕਰ ਲਾ ਆਪਣਾ ਜੋ ਵੀ ਕੰਮ ਸੈੱਟ ਹੁੰਦਾ, ਜੇ ਨਹੀਂ ਹੁੰਦਾ ਤੇ ਮੈਂ ਕਿਹਾ ਘਰਦਿਆਂ ਨੂੰ ਆਪਣੀ ਮਰਜ਼ੀ ਕਰ ਲੈਣ ਦੇ, ਤੇ ਮੈਂ ਕਿਹਾ ਫੇਰ ਨਾ ਕੁਛ ਵੀ ਕਹੀਂ ਵਿੱਚ।
ਮੈਨੂੰ ਤੇ ਪਹਿਲਾਂ ਹੀ ਸ਼ੱਕ ਸੀ, ਮੈਂ ਤੇ ਬੜੀ ਵਾਰੀ ਇਹਨੂੰ ਲੁਕ ਲੁਕ ਕੇ ਗੱਲਾਂ ਕਰਦੇ ਨੂੰ ਵੇਖਿਆ।
ਉਹ ਸ਼ੱਕ ਤੇ ਫਿਰ ਹੁੰਦਾ ਹੀ ਆ ਸਾਰਿਆਂ ਨੂੰ ਸੀਗਾ।
ਮੈਂ ਤੇ ਫਿਰ ਆਖਿਆ ਹੀ ਨਹੀਂ, ਮੈਂ ਕਿਹਾ ਅੱਗੇ ਮੰਮੀ ਕਹਿੰਦੇ ਲਵਲੀ ਦੁਆਲੇ ਹੋਈ ਰਹਿੰਦੀ ਆ, ਤੇ ਹੁਣ ਕਿਹਾ ਤੇ ਫੇਰ ਸਿਆਪਾ ਪਊਗਾ ਘਰ 'ਚ।
ਇਹ ਮਾਤਾ ਦਾ ਸਾਰਾ ਕਸੂਰ ਹੀ ਉਹ ਜੇ ਕਿਤੇ ਪਹਿਲੇ ਦਿਨੋਂ ਵਰਜ ਕੇ ਰੱਖਦੀ ਨਾ ਇਹਨੂੰ, ਤੇ ਇਹਨੇ ਸਹੀ ਰਹਿਣਾ ਸੀਗਾ।
ਹੁਣ ਫਿਰ ਕਹਿ ਕੀ ਲੈਣਾ, ਨਿੱਕਾ ਵਾ ਫਿਰ ਲਾਡਲਾ ਸਾਰਿਆਂ ਦਾ।
ਨਿੱਕਾ ਲਾਡਲਾ, ਹੁਣ ਸਿਰ 'ਚ ਸਵਾਹ ਪਵਾਊਗਾ ਲਾਡਲਾ।
ਸਵਾਦ ਹੀ, ਚਲੋ ਕੋਈ ਗੱਲ ਨਹੀਂ, ਤੁਸੀਂ ਆਪ ਨਾਲ ਹੋਗੇ, ਤੁਸੀਂ ਵੱਡੇ ਹੋ ਫਿਰ ਵੀ ਹੁਣ ਡੈਡੀ ਹੁਣਾਂ ਦੀ ਬੇਇੱਜ਼ਤੀ ਥੋੜੀ ਕਰਾਉਣੀ ਹੈ।
ਕੋਈ ਨਹੀਂ, ਮੈਂ ਮੰਮੀ ਨਾਲ ਗੱਲ ਕਰਦਾ ਕਰੀ ਜਾ ਕੇ ਬਾਹਰ।
ਮੇਰੀ ਗੱਲ ਸੁਣੋ, ਤੁਸੀਂ ਮੰਮੀ ਨੂੰ ਕੁਝ ਨਾ ਕਿਹੋ, ਉਹਨਾਂ ਕਹਿਣਾ ਘਰ ਵਾਲੀ ਨੇ ਸਿਖਾ ਕੇ ਭੇਜਤਾ ਵਾ।
ਘਰ ਵਾਲੀ ਨੇ ਕਿਸੇ ਆ ਕੇ ਭੇਜਤਾ, ਕੋਈ ਨਹੀਂ ਮੈਂ ਕਰ ਲੈਣੀ ਗੱਲ ਆਪੇ। ਬੈਠ।
ਪਤਾ ਨਹੀਂ ਮੈਨੂੰ ਟੈਨਸ਼ਨ ਜੀ ਹੋਣ ਦੀ ਆ, ਕਿਤੇ ਮੰਮੀ ਨੇ ਸਾਰੀ ਗੱਲ ਨਾ ਸੁਣ ਨਾ ਲਈ ਹੋਵੇ ਕਿਤੇ, ਪਤਾ ਨਹੀਂ ਹੁਣ ਕੀ ਬਣਦਾ ਵਾ।
ਰੁਪਿੰਦਰ,
ਹਾਂਜੀ ਮੰਮੀ।
ਤੂੰ ਮੈਨੂੰ ਸੱਚੀ ਗੱਲ ਨਹੀਂ ਦੱਸੀ ਹੈਗੀ ਵੀ ਕਿਹਦੇ ਨਾਲ ਗੱਲ ਕਰਨ ਡਈ ਹਾਂ। ਮੈਨੂੰ ਉਦੋਂ ਦੀ ਟੈਨਸ਼ਨ ਪਈ ਆ ਤੇ ਮੈਂ ਕਰ ਆਈ ਤੇਰੇ ਡੈਡੀ ਨਾਲ ਗੱਲ ਵੀ ਇਹਦਾ ਫਾਹ ਵੱਢੋ, ਕਰੋ ਵਿਆਹ।
ਮੰਮੀ, ਮੈਂ ਦੀਦੀ ਨਾਲ ਗੱਲ ਕਰਨ ਦੀ ਸੀ।
ਸੱਚੀ ਕਹਿਣ ਡਈ?
ਤੁਸੀਂ ਡੈਡੀ ਜੀ ਨਾਲ ਕਿਉਂ ਗੱਲ ਕੀਤੀ ਆ?
ਅੱਗੇ ਤਾਂ ਮੈਂ ਸਗੋਂ ਤੈਨੂੰ ਪੁੱਛਿਆ ਸੀ ਨਾ ਵੀ ਕਿਸ ਤਰ੍ਹਾਂ ਦਾ ਮੁੰਡਾ ਚਾਹੀਦਾ, ਚੱਲ ਹਨਾ ਵੀ ਅਸੀਂ ਉਸ ਤਰ੍ਹਾਂ ਲੱਭ ਲਾਂਗੇ, ਪਰ ਹੁਣ ਜਿੱਥੇ ਉਹਨਾਂ ਨੇ ਹਾਂ ਕਰ ਦਿੱਤੀ ਨਾ, ਉੱਥੇ ਵਿਆਹ ਕਰਨਾ ਪੈਣਾ। ਚੰਗਾ।
ਮੰਮੀ ਜੀ, ਮੈਂ ਦੀਦੀ ਨਾਲ ਗੱਲ ਕਰਨ ਦੀ ਸੀ, ਤੁਸੀਂ ਭਾਵੇਂ ਮੰਨੋ ਭਾਵੇਂ ਨਾ ਮੰਨੋ, ਤੇ ਵਿਸ਼ਵਾਸ ਕਿਉਂ ਨਹੀਂ ਕਰਨ ਦੇ ਮੇਰੇ ਤੇ? ਬਾਕੀ ਤੁਹਾਡੀ ਮਰਜ਼ੀ ਹੈ, ਜੋ ਤੁਸੀਂ ਕਰਨਾ ਵਾ ਕਰ ਲਓ।
ਘਰ ਤਾਂ ਵੈਸੇ ਇਹ ਵੀ ਨਹੀਂ ਇੱਦਾਂ ਸਕਦੀ, ਧੀ ਮੇਰੀ ਹੈ ਤਾਂ ਬੜੀ ਸਿਆਣੀ ਆ, ਪਰ ਪਤਾ ਵੀ ਨਹੀਂ ਲੱਗਦਾ ਅੱਜ ਕੱਲ੍ਹ ਬੱਚਿਆਂ ਦਾ। ਡਰ ਮੇਰਾ ਵੀ ਸੱਚ ਹੀ ਆ।
ਕੀ ਕਰਦੇ ਜੀ?
ਕੁਛ ਨਹੀਂ, ਸਫਾਈ ਕਰਨ ਡਈ ਹਾਂ।
ਮੇਰੀ ਗੱਲ ਸੁਣੋ।
ਹਾਂਜੀ।
ਲਵਲੀ ਨਾਲ ਗੱਲ ਕਰਨੀ ਆ। ਤੁਸੀਂ ਡੈਡੀ ਨੂੰ ਆਖਿਆ ਸੀ ਕੁਛ?
ਆਹ ਮੈਂ ਡੈਡੀ ਨੂੰ ਆਖਿਆ ਸੀ, ਕਹਿਣਾ ਮੈਂ ਕੀ ਆ, ਉਹ ਕਹਿੰਦਾ ਵੀ ਮੈਂ ਵਿਆਹ ਮਰਜ਼ੀ ਦਾ ਕਰਾਉਣਾ ਵਾ।
ਉਹ ਆਹੋ, ਮੈਂ ਕਰ ਲਈ ਆ ਸਾਰੀ ਗੱਲ।
ਹੂੰ।
ਮੈਂ ਤੇ ਬਥੇਰਾ ਸਮਝਾਇਆ, ਮੈਂ ਕਿਹਾ ਵੀ ਵੇਖ ਲੈ ਜੇ ਟਲਿਆ ਜਾਂਦਾ ਕੰਮ ਤੋਂ ਤੇ ਟਲ ਜਾ, ਪਰ ਉਹ ਹੈ ਨਹੀਂ ਜੇ ਗੱਲ ਮੰਨਦਾ। ਉਹ ਕਹਿੰਦਾ ਵੀ ਉੱਥੇ ਹੀ ਕਰਾਉਣਾ, ਉੱਥੇ ਹੀ ਸੂਈ ਅੜੀ ਆ ਉਹਦੀ ਪੱਕਾ।
ਚੱਲ ਪੁੱਤ, ਕਰਨਾ ਤਾਂ ਅਸੀਂ ਵੀ ਹੈ ਹੀ ਆ, ਜੇ ਉਹ ਕਹਿੰਦਾ ਵਾ ਕਰਦੇ, ਜੇ ਜਿੱਦਾਂ ਦੀ ਮਰਜ਼ੀ ਹੋਊਗੀ। ਕੱਲ ਨੂੰ ਸਾਨੂੰ ਕਹਿ ਤਾਂ ਨਹੀਂ ਸਕਦਾ ਵੀ ਮੰਮੀ ਇਦਾਂ ਕਰਦੀ ਆ, ਮੇਰੇ ਆਖੇ ਨਹੀਂ ਲੱਗਦੀ।
ਉਹ ਆਹੋ, ਇਹ ਵੀ ਗੱਲ ਹੈਗੀ ਆ।
ਇਹ ਗੱਲ ਉਹਨੂੰ ਬਾਲ ਕੇ ਕਰ ਲੈਨੇ ਆ ਵੀ।
ਪਰ ਮੈਂ ਇੱਕ ਗੱਲ ਤੁਹਾਨੂੰ ਪਹਿਲਾਂ ਦੱਸਦਾ, ਜਾਵਾਂਗੇ ਸਾਰੇ ਕੰਮਕਾਰ ਕਰਾਂਗੇ, ਪਰ ਮੈਂ ਗੱਲ ਨਹੀਂ ਪਹਿਲਾਂ ਉੱਥੇ ਜਾ ਕੇ ਕਰਨੀ। ਪਹਿਲਾਂ ਤੁਹਾਨੂੰ ਕੋਈ ਨਾ ਕੋਈ ਵਿੱਚ ਬੰਦਾ ਪਾਉਣਾ ਪੈਣਾ, ਜਾਂ ਡੈਡੀ ਜਾਣਗੇ ਜਾਂ ਤੁਸੀਂ ਜਾਓਗੇ, ਮੈਂ ਨਹੀਂ ਗੱਲ ਕਰਨੀ।
ਫਿਰ ਇਹਦੇ ਨਾਲ ਹੀ ਗੱਲ ਕਰਦੇ ਆ ਵੀ ਵਿੱਚ ਕਿਹਨੂੰ ਪਾਉਣਾ।
ਆਹੋ,
ਅਸੀਂ ਹੁਣ ਸਿੱਧੇ ਜਾ ਕੇ ਉੱਥੋਂ ਡਾਂਗਾਂ ਖਾਣੀਆਂ ਉਹਨਾਂ ਕੋਲ।
ਹੁਣ ਮੰਨ ਲਓ ਅਸੀਂ ਉਹ ਮੈਨੂੰ ਕਿਹਾ ਵਾ, ਮੈਂ ਕਿਹਾ ਵੀ ਅਸੀਂ ਜਾ ਕੇ ਗੱਲ ਕਰੀਏ, ਅਗਲੇ ਸਾਡੇ ਗਲ ਪੈ ਜਾਣ ਵੀ ਤੁਸੀਂ ਕਿੱਧਰ ਆਏ ਜੇ, ਤੇ ਕੀ ਉੱਥੇ ਸਾਡੇ ਪੱਲੇ ਕੀ ਬਚੂਗਾ?
ਇਹਨੂੰ ਕਹਿੰਨੇ ਆ, ਜੇ ਤੇਰੀ ਕੋਈ ਹੈਗੀ ਵਾਗ ਵੀ ਉਹ ਪਿੰਡ ਤੇ ਸਾਨੂੰ ਦੱਸ, ਉਹਨੂੰ ਵਿੱਚ ਪਾ ਲਾ, ਤਾਂ ਅਸੀਂ ਸਿੱਧੇ ਨਹੀਂ ਹੋ ਜਾਣਾ, ਸਾਡੇ ਕੋਲ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ।
ਆਹੋ। ਉਹ ਯਾਰ ਮੈਂ ਤੇ ਬਥੇਰਾ ਸਮਝਾਉਣ ਡਿਆ ਮੰਮੀ, ਪਰ ਹੈ ਨਹੀਂ ਗੱਲ ਬਣਦੀ।
ਮੇਰੀ ਗੱਲ ਸੁਣ, ਆਪਣੀ ਮਰਜ਼ੀ ਨਾਲ ਤੇ ਕਰਾਉਣ ਡਿਆ, ਹੁਣ ਸਾਨੂੰ ਕੀ ਪਤਾ ਪਰਿਵਾਰ ਕਿੱਦਾਂ ਦਾ, ਕੁੜੀ ਕਿੱਦਾਂ ਦੀ ਆ।
ਆਹੋ, ਅਗਲੇ ਕੀ ਤੁਹਾਡੇ ਜਿੱਥੇ ਆ ਕੇ ਰਹਿ ਲਊਗੀ ਕਿ ਨਹੀਂ ਸਹੀ ਤਰ੍ਹਾਂ, ਤੇ ਫੇਰ ਮੈਂ ਤਾਂ ਨਾਲੇ ਤੁਹਾਨੂੰ ਇਹ ਵੀ ਗੱਲ ਕਹਿਣ ਡਿਆ ਸੀਗਾ ਵੀ ਉੱਪਰ ਦੋ ਕਮਰੇ ਪਾ ਲਓ ਅਜੇ, ਅਜੇ ਜੇਰਾ ਕਰ ਲਓ ਥੋੜਾ ਚਿਰ, ਪਰ ਹੈ ਨਹੀਂ, ਟਲ ਨਹੀਂ ਡਿਆ।
ਪੁੱਤ, ਮੈਂ ਤੈਨੂੰ ਇਹੋ ਗੱਲ ਕਹੀ ਵੀ ਤੇਰੀ ਮਾਸੀ ਨੂੰ ਮੈਂ ਰਿਸ਼ਤੇ ਬਾਰੇ ਕਿਹਾ ਵਾ ਤੇ ਉਹ ਕਹਿੰਦੀ ਕੁੜੀ ਹੈਗੀ ਆ। ਇੰਨੀ ਗੱਲ ਹੀ ਮੇਰੇ ਮੂੰਹ ਚੋਂ ਨਿਕਲੀ ਆ ਤੇ ਉਹ ਗਾੜੀ ਡਹਿ ਪਿਆ, ਨਹੀਂ ਕਿਸੇ ਨੂੰ ਨਾ ਕਹੋ, ਮੈਂ ਕੁੜੀ ਵੇਖੀ ਆ, ਮੈਂ ਆਪਣੀ ਮਰਜ਼ੀ ਦਾ ਕਰਾਉਣਾ ਵਾ। ਤੇ ਇਹਨੂੰ ਮੈਂ ਤਾਂ ਪੁੱਛਿਆ, ਮੈਂ ਕਿਹਾ ਕੁੜੀ ਦੱਸ ਕਿਹੜੀ ਆ, ਮੈਨੂੰ ਪਤਾ ਤੇ ਲੱਗੇ।
ਆਹੋ,
ਹਾਂ ਨੀ ਉਹ ਦੱਸਦਾ ਜੀ।
ਦੱਸਣਾ ਉਹਨੇ ਕੀ ਆ। ਹੁਣ ਦੋ ਕਮਰੇ ਆ, ਇੱਕ ਤੁਹਾਡੇ ਵਾਲਾ ਤੇ ਇੱਕ ਸਾਡੇ ਵਾਲਾ, ਤੇ ਐਦਾਂ ਹੀ ਗੁਜ਼ਾਰਾ ਕਰੀਦਾ ਵਾ ਵੀ ਚੱਲ ਕੋਈ ਗੱਲ ਨਹੀਂ, ਉਹਦੇ ਪਰੇ ਸੌਂ ਜੀਦਾ ਵਾ ਤੇ ਚਲੋ ਜਿੱਥੇ ਘਰ ਦੇ ਜੀ ਆ।
ਆਹ ਕੋਈ ਭੈਣ ਭਰਾ ਵੀ ਆਉਣ ਵਾਲਾ ਹੁੰਦਾ ਵਾ, ਉਹਨਾਂ ਵੀ ਆਉਣਾ ਵਾ।
ਆਹੋ, ਤੇ ਹੁਣ ਮੰਨ ਲਓ ਇਹਦਾ ਵਿਆਹ ਹੋ ਗਿਆ ਤੇ ਇਹਨੂੰ ਕਿੱਥੇ ਮੁੜ ਕੇ ਰੱਖਣਾ ਵਾ?
ਚੱਲ ਕੀ ਕਰਨਾ, ਸਿਆਪਾ ਨਿਬੇੜ। ਮੈਨੂੰ ਤੇ ਇਹ ਆ ਵੀ ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ ਤੇ ਫੇਰ ਮੂੰਹ ਕਿੱਥੇ ਵਿਖਾਲਾਂਗੇ।
ਤੁਸੀਂ ਆਪ ਇੱਕ ਵਾਰੀ ਗੱਲ ਕਰ ਲਓ, ਮੈਂ ਇਹਨੂੰ ਪਰਸੋਂ ਤੱਕ ਦਾ ਟਾਈਮ ਦਿੱਤਾ ਵਾ ਵੀ ਗੱਲ ਕਰ ਲਾ, ਜਿੱਦਾਂ ਵੀ ਤੇਰੇ ਹੱਥ ਵੱਸ ਆਉਂਦੀ ਠੀਕ ਆ ਗੱਲ, ਜੇ ਨਹੀਂ ਤੇ ਫਿਰ ਮੈਂ ਕਿਹਾ ਘਰਦਿਆਂ ਨੂੰ ਮਰਜ਼ੀ ਕਰ ਲੈਂਦੇ।
ਹੈ ਕਿੱਥੇ ਆ? ਮੈਂ ਪੁੱਛਦੀ ਇਹਨੂੰ।
ਇੱਥੇ ਬਾਹਰ ਹੀ ਬੈਠਾ, ਪੁੱਛ ਲਓ ਉਹਨੂੰ ਜਾ ਕੇ।
ਚੱਲ ਕੋਈ ਨੀ, ਮੈਂ ਪੁੱਛਦੀ ਆ ਇੱਕ ਵਾਰ ਉਹਨੂੰ।
ਆਹ ਪੁੱਛ ਲਓ। ਉਹ ਗੱਲ ਆਰਾਮ ਨਾਲ ਘਰਦਿਆਂ ਨੇ ਲੱਭ ਕੇ ਕਿਤੇ ਨਾ ਕਿਤੇ ਤੇ ਕਰ ਦੇਣਾ ਸੀਗਾ। ਕਿੱਡੀ ਇਹਨੂੰ ਆਖਰ ਆਈ ਆ, ਅਗਲੀ ਨੇ ਵੀ ਆ ਕੇ ਇਹਨੂੰ ਚੰਗੀ ਮੱਤ ਦੇਣੀ ਆ। ਦੇਖਣ ਡਿਆ ਮੈਨੂੰ ਸਭ ਕੁਛ ਹੀ।